ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਝੰਡਾ ਸਿੰਘ ਨਾਂ ਝੰਡਾ ਸਿੰਘ ਨਾਮ ਆ ਵੀਰ ਦਾ, ਜਿਹਦੇ ਫਾਰਮ ਤੋਂ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਚਾਰ ਨਗ ਗਾਵਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਤੇ ਚਾਰੇ ਗਾਵਾਂ ਚਾਰੇ ਗਾਵਾਂ ਵੀਰ ਸੂਈਆਂ ਸੂਈਆਂ।
ਹਾਂਜੀ, ਕੋਈ ਇਹ 'ਚ ਇੱਕ ਤ- ਤੋਕੜ ਗੱਭਣਾ ਵੀਰ ਜੀ ਤੇ ਇੱਕ ਦਾ ਬੱਚਾ ਮਰਿਆ ਵਾ।
ਠੀਕ ਹੈ ਜੀ। ਇੱਕ ਗਾਂ ਦੋਸਤੋ ਤੋਕੜ ਗੱਭਣ, ਇੱਕ ਗਾਂ ਦਾ ਬੱਚਾ ਮਰਿਆ ਜੀ।
ਹੂੰ।
ਤੇ ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਐਡਰੈਸ ਬੋਲ ਦੀ ਵੀਰ ਆਪਣਾ।
ਐਡਰੈਸ ਵੀਰ ਜੀ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹੂੰ ਫੋਨ ਨੰਬਰ ਨਾਮ ਦੱਸ ਦਿਓ।
ਅਹ ਨਾਮ ਝੰਡਾ ਸਿੰਘ ਤੇ ਫੋਨ ਨੰਬਰ ਹੈਗਾ ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ।
ਹਾਂਜੀ, ਠੀਕ ਹੈ ਜੀ। ਇਹ ਆਪਣੇ ਕੋਲ ਗਾਵਾਂ ਦੇ ਵਿੱਚ ਕਿੰਨੇ ਨਗ?
ਹਾਂ, ਇਹ ਗਾਵਾਂ ਵੀਰ ਜੀ ਆਪਣੇ ਕੋਲ ਹੈਗੇ ਆ ਚਾਰ ਪੰਜ ਨਗ ਹੈਗੇ ਆ।
ਅੱਛਾ ਜੀ।
ਹਾਂ
ਤੇ ਜਿਨ੍ਹਾਂ ਦੇ ਵਿੱਚ ਯਾਨੀ ਕਿ ਸੱਜਰ ਸੂਈਆਂ, ਤੋਕੜ ਗੱਭਣਾ ਤੇ ਇੱਕ ਦਾ ਬੱਚਾ ਮਰਿਆ ਹੋਊਗਾ।
ਹਾਂ, ਹਾਂਜੀ ਹਾਂਜੀ
ਤੇ ਸ਼ੁਰੂ ਕਰ ਲਈ ਵੀਰ ਆਪਾਂ ਇਸ ਗਾਂ ਤੋਂ ਪਹਿਲਾਂ, ਦੱਸੀਏ ਡਿਟੇਲ ਵੀਰਾਂ ਨੂੰ।
ਹਾਂਜੀ। ਇਹਦੇ ਕੋਲ ਵੀਰ ਜੀ ਪੰਜ ਕਿਲੋ ਦੁੱਧ ਆ ਵੱਛੀ ਕੋਲੇ, ਠੀਕ ਆ ਜੀ, ਤੋਕੜ ਆਏ।
ਹਾਂਜੀ, ਇਹ ਸ਼ਾਇਦ ਤੋਕੜ ਹੈਗੀ,
ਹਾਂਜੀ, ਇਹਨੂੰ ਅੱਜ ਵੀਰ ਜੀ ਅੱਠ ਦਸ ਤੋਂ ਪੰਦਰਾਂ ਦਿਨ ਹੋ ਗਏ ਵੀਰ ਜੀ ਬਣੀ ਨੂੰ।
ਟੀਕਾ ਭਰੇ ਨੂੰ।
ਹਾਂਜੀ, ਟੀਕਾ ਭਰੇ ਨੂੰ।
ਠੀਕ ਹੈ ਜੀ।
ਤੇ ਦੁੱਧ ਪੰਜ ਕਿਲੋ, ਸੂਆ ਵੀਰ ਜੀ ਪਹਿਲਾ ਹੀ ਆ।
ਸੂਆ ਕਿੰਨਾ ਸੂਈ ਹੈ? ਪਹਿਲਾ ਸੂਆ ਸੂਈ ਹੈ।
ਹਾਂਜੀ ਹਾਂਜੀ।
ਤੇ ਦੁੱਧ ਹੁਣ ਕਿੰਨਾ ਦੱਸਿਆ?
ਦੁੱਧ ਵੀਰ ਜੀ ਇਹਦੇ ਕੋਲੇ ਪੰਜ ਕਿਲੋ ਆ।
ਪੰਜ ਕਿਲੋ ਦੁੱਧ ਪੱਕਾ ਹੋਊਗਾ ਜੀ।
ਹਾਂਜੀ, ਪੰਜ ਕਿਲੋ। ਹਾਂ ਤੇ ਹੂੰ
ਅੱਛਾ ਜੀ, ਕੱਢੀਏ ਬਾਹਰ ਵੀਰ ਜੀ ਨੂੰ। ਲਓ ਜੀ ਦੋਸਤੋ, ਸੂਆ ਪਹਿਲਾ ਸੂਈ ਹੈ ਤੇ ਦੂਜੇ ਸੂਏ ਦਾ ਟੀਕਾ ਭਰੇ ਨੂੰ ਵੀਰ ਕਹਿੰਦਾ ਕੋਈ ਅੱਠ ਤੋਂ ਦਸ ਦਿਨ ਹੋ ਗਏ ਆ।
ਹਾਂ, ਵੱਛੀ ਵੇਖੋ ਵੀਰ ਜੀ, ਪੂਰੀ ਜੰਮੀ ਪਲੀ ਆ।
ਲਓ ਜੀ ਦੋਸਤੋ, ਕਰ ਲਓ ਚੈੱਕ ਕੱਦ ਕਾਠ ਗਾਂ ਦਾ।
ਹੂੰ
ਪੰਜ ਲੀਟਰ ਦੁੱਧ ਦੋਸਤੋ, ਰੇਟ ਵੀ ਤਾਂ ਬਿਲਕੁਲ ਜਾਇਜ਼ ਹੀ ਹੋਊਗਾ ਜੀ।
ਹਾਂ,
ਲਓ ਜੀ, ਕਰੋ ਚੈੱਕ। ਅੱਛਾ ਜੀ, ਇੱਥੇ ਬੰਨਣੀ ਹੈ।
ਇੱਥੇ ਬਾਹਰੇ ਬੰਦ ਨਹੀਂ ਵੀਰ ਜੀ ਦਿਨੇ, ਉੱਥੇ ਗਰਮੀ ਜੀ ਹੁੰਦੀ ਆ।
ਹਾਂਜੀ, ਤੇ ਇਹਦਾ ਵੀਰ ਮੁੱਲ?
ਮੁੱਲ ਵੀਰ ਜੀ ਇਹਦਾ ਹੈਗਾ ਵਾ ਬਾਰਾਂ ਹਜ਼ਾਰ,
ਅੱਛਾ ਜੀ, ਦੇਣੀ ਕਿੰਨੇ ਦੀ ਹੈ?
ਦੇਣੀ ਹਾਂ ਨਾ ਵੀਰ ਜੀ ਗਿਆਰਾਂ ਦੀ ਦੇ ਦਈਏ। ਵੱਛੀ ਚੰਗੀ ਜੇ ਵੇਖ ਲਓ, ਉਤਰਾ ਇਹ ਗੱਲ ਹੈਗੀ ਵੀ ਔਂਸਰ ਦਾ ਹੀ ਮੁੱਲ ਆ ਜੇ ਕੋਈ ਇਹ ਗੱਲ ਹੈਗੀ ਤਾਂ ਪੂਰੇ ਦਸ ਦੀ ਦੇ ਦਿਓ।
ਦਸ ਹਜ਼ਾਰ ਦੀ ਕਰਦੀ ਪੂਰੇ ਦੀ? ਪੂਰਾ ਦਸ ਹਜ਼ਾਰ ਕਰਦੀ ਹੈ। ਲਓ ਜੀ, ਪੂਰਾ ਦਸ ਹਜ਼ਾਰ ਰੁਪਇਆ ਮੁੱਲ, ਪੰਜ ਕਿਲੋ ਦੁੱਧ ਤੇ ਟੀਕਾ ਭਰੇ ਨੂੰ ਦੋਸਤੋ ਦਸ ਗਿਆਰਾਂ ਦਿਨ ਹੋ ਗਏ ਜੀ।
ਹਾਂ, ਵੱਛੀ ਵੇਖੋ ਉਤੋਂ ਇਹ ਗੱਲ ਹੈਗੀ ਆ, ਸੀਲ ਸਲਾਗਾ ਵੀਰ ਜੀ ਪੂਰੀ। ਹਾਂਜੀ,
ਇਸ ਤੋਂ ਅੱਗੇ ਵੀ ਦੱਸੀਏ ਦੂਜੀਆਂ ਗਾਵਾਂ ਦੀ।
ਵੱਛੀ ਸੀਲੀਆਂ ਸੂਲੀਆਂ ਵੱਛੀ ਨੂੰ ਪੂਰੀਆਂ ਵਾ।
ਅੱਛਾ ਜੀ, ਇਹਨੂੰ ਸੂਈ ਨੂੰ ਵੀ ਕਿੰਨਾ ਟਾਈਮ ਹੋ ਗਿਆ?
ਇਹਨੂੰ ਨਾ ਵੀਰ ਜੀ ਆ ਵੇਖੋ, ਏਦਾਂ ਹੀ ਬਹਿ ਜਾਓ ਭਾਵੇਂ ਥੱਲੇ, ਵੰਡ ਵਿਰਲਾਂ ਬੜੀਆਂ ਵਾ।
ਅੱਛਾ ਜੀ,
ਦੁੱਧ ਇਹਦੇ ਕੋਲੇ ਹੋਊ ਵੀਰ ਜੀ ਪੰਜ ਛੇ ਕਿਲੋ।
ਅੱਛਾ ਜੀ,
ਇਹ ਵੀ ਵੱਛੀ ਬਣੀ ਜੇ ਅੱਜ, ਅੱਜ ਇਹਨੂੰ ਹੋ ਗਏ ਜੇ ਛੇ ਸੱਤ ਦਿਨ ਬਣੀ ਜੇ ਵੱਛੇ ਤੋਂ।
ਅੱਛਾ ਜੀ, ਵੱਛੇ ਤੋਂ ਕ੍ਰਾਸ ਕਰਾਈ ਡਾਇਰੈਕਟ।
ਸਾਹੀਵਾਲ ਦਾ ਵੱਛਾ ਸੀ ਉਹਨਾਂ ਕੋਲੇ, ਵੱਛੇ ਤੋਂ। ਹਾਂਜੀ, ਤੇ ਬਾਕੀ ਇਹ ਗੱਲ ਹੈਗੀ ਵੱਛੇ ਤੋਂ ਬਣੀ ਆ, ਉਹਨਾਂ ਦੇ ਆਪਾਂ ਨੂੰ ਗਰੰਟੀ ਫੁੱਲ ਦਿੱਤੀ ਆ ਵੀ ਭਾਊ ਇਹਨੂੰ ਸਾਂਭੋ ਕੇ ਵੱਛੀ ਨਿਕਲ ਆਉਣੀ ਏ।
ਠੀਕ ਹੈ ਜੀ। ਤੇ ਇਹਦੇ ਸਾਲ ਦੁੱਧ ਵੀਰ ਕਿੰਨਾ?
ਹੈਂ, ਦੁੱਧ ਵੀ ਜੀ ਇਹਦੇ ਕੋਲੇ ਤੁਹਾਨੂੰ ਦੱਸਣਾ, ਦੁੱਧ ਤੇ ਛੇ ਕਿਲੋ ਹੈਗਾ ਇਹ ਵੱਛੀ ਕੋਲੇ।
ਦੁੱਧ ਕਿੰਨਾ? ਅੱਛਾ ਜੀ, ਹਾਂਜੀ,
ਇਹਨੇ ਨਾ ਓਪਰਾ ਪਣ ਬੜਾ ਕੀਤਾ ਆਣ ਕੇ, ਆ ਵੇਖੋ ਵੀ।
ਅੱਛਾ ਜੀ, ਹੇਰਵਾ ਕੀਤਾ ਦੂਜੇ ਘਰ ਦਾ ਹੈ ਨਾ।
ਹਾਂ, ਆ ਵੇਖੋ ਪੱਠੇ ਹੀ ਨੇ ਨੇ।
ਹਾਂਜੀ ਹਾਂਜੀ ਹਾਂਜੀ। ਅਜੇ ਵੀ ਦੋਸਤੋ ਬਾਹਰ ਦਾ ਜ਼ਿਆਦਾ ਕਰਦੀ ਆ ਵੀ ਵੀਰ ਬਾਹਰ ਬੰਨ੍ਹਣ ਦਿਆ ਪਹੂ।
ਹੂੰ ਆ ਵੇਖੋ ਕੁੜੀਆ, ਵੱਖੀਆਂ ਹੀ ਵਿੱਚ ਵਾੜ ਲਈਆਂ ਕੁੜੀ ਆ ਵੀ।
ਹਾਂਜੀ ਹਾਂਜੀ ਹਾਂਜੀ।
ਹੈਂ, ਬਹੁਤ ਜ਼ਿਆਦਾ ਹੇਰਵਾ ਜਿਹਾ ਕੀਤਾ ਵਾ।
ਠੀਕ ਹੈ ਜੀ।
ਬਾਕੀ ਝੋਲੀ ਹੁਣ ਵੀਰ ਜੀ ਇਹਦੇ ਕੋਲੇ ਪੰਜ ਕਿਲੋ ਦੁੱਧ ਫਿਰ ਵੀ ਹੋਊਗਾ, ਭਾਵੇਂ ਵੱਛੀ ਕੋਲੇ ਬਹਿ ਇਦਾਂ ਹੀ ਜਾਓ।
ਹੁਣ ਦੁੱਧ ਕਿੰਨਾ ਤਿਆਰ ਹੈ? ਅੱਛਾ ਜੀ।
ਆ ਵੇਖੋ ਮੂੰਹ ਵੀ ਇਹ ਮੰਨ ਲਓ ਇਹ ਚਾਰ ਦੰਦ ਜੇ ਵੱਛੀ ਹੈ ਜੀ।
ਲਓ ਜੀ, ਕਰ ਲਓ ਚੈੱਕ। ਅੱਛਾ ਜੀ।
ਕੱਦ ਕਾਠਾ ਵੇਖੋ, ਲਾਗੋਂ ਵਿਖਾਓ ਮਾੜਾ ਜਿਹਾ।
ਲਓ ਜੀ, ਆ ਲਓ ਜੀ ਦੋਸਤੋ।
ਆ ਵੇਖੋ, ਇਦਾਂ ਹੀ ਮੰਨ ਲਓ ਇਹ ਗੱਲ ਹੈਗੀ, ਧਾਰਾਂ ਮਾਰ ਵੀ ਦਿੰਦੀ ਆ।
ਲਓ ਜੀ ਦੋਸਤੋ, ਕੋਈ ਉਹੋ ਜਿਹੀ ਦੋਸਤੋ ਗਰਮ ਨਹੀਂ ਜੇ ਵੱਛੀ, ਬਿਲਕੁਲ ਸੀਲ ਸਲਾਗ।
ਵੇਖੋ ਗਰਮ ਸਰਦੀ ਮਗਰਲੇ ਨਾ ਮਗਰਲਾ ਵੀਰ ਜੀ ਵੰਡਣਾ ਵੰਡ ਵਿਰਲਾ ਵੜੀਆਂ, ਝੋਲਾ ਝਾਲਾ ਵੱਛੀ ਨੂੰ ਮੜਾ ਲੱਗਾ ਜਾਵੇ।
ਲਓ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਬਾਕੀ ਇਹ ਆ ਵੀ ਇਹਨੇ ਚਲੋ ਅੱਜ ਅੱਠ ਦਸ ਦਿਨ ਹੋ ਗਏ ਆ, ਹਰਕਤ ਹੁਰਕਤ ਨਹੀਂ ਕੋਈ ਵੀ ਕਰਮ ਵਾਲੀ ਨੇ ਕੀਤੀ।
ਹਾਂਜੀ, ਠੀਕ ਹੈ ਜੀ।
ਇੰਨਾ ਵੀ ਇਹ ਕੁੜੀਆ ਥੋੜਾ ਜਿਹਾ ਨਾ ਇਹਨੇ ਆਣ ਕੇ ਓਪਰਾਪਨ ਬੜਾ ਹੀ ਕੀਤਾ ਇਹਨੇ ਕੁੜੀ ਵੀ।
ਓਪਰਾਪਨ ਜ਼ਰੂਰ ਦਿੱਤਾ। ਤੇ ਇਹਦਾ ਵੀਰ ਮੁੱਲ ਕੀ ਕਰਨਾ?
ਹੈਂ,
ਇਹਦਾ ਮੁੱਲ
ਮੁੱਲ ਵੀਰ ਜੀ ਇਹ ਵੀ ਇਹਦਾ ਸੇਮ ਹੀ ਆ ਵੀ ਦਸ ਹਜ਼ਾਰ ਦੀ ਦੇ, ਦਸ ਹਜ਼ਾਰ ਦੀ ਦੇ ਦਈਏ।
ਦਸ ਹਜ਼ਾਰ ਦੀ। ਤੇ ਜੇ ਕੋਈ ਵੀਰ ਜੋੜਾ ਖਰੀਦ ਲੇ ਫਿਰ?
ਹੈਂ,
ਜੇ ਕੋਈ ਜੋੜਾ ਖਰੀਦ ਲੇ ਫਿਰ?
ਜੋੜਾ ਖਰੀਦ ਲੂ ਤੇ ਫਿਰ ਇਹ ਗੱਲ ਹੈਗੀ ਆ, ਫਿਰ ਵੀਰ ਜੀ ਦੋ ਹਜ਼ਾਰ ਲੈਸ, ਅਠਾਰਾਂ ਹਜ਼ਾਰ ਦੀਆਂ ਦੋਵੇਂ।
ਅਠਾਰਾਂ ਹਜ਼ਾਰ ਰੁਪਏ ਦੇ।
ਚੌਗੀ ਜੇ ਵੱਛੀ, ਹਾਂ ਬਹੁਤ ਚੰਗੀ ਜੇ ਵੱਛੀ ਮੰਨ ਲਾ।
ਅੱਛਾ, ਇਹ ਚੌਗੀ। ਅੱਛਾ, ਉਰਲੀ ਵੱਛੀ ਚੌਗੀ ਹੈ।
ਉਦਾਂ ਇਹ ਗੱਲ ਹੈਗੀ, ਉਦਾਂ ਵੀਰ ਜੀ ਮੁੱਲ ਭਾਵੇਂ ਦਾ ਦਸ ਪੰਦਰਾਂ ਜੋ ਪੰਦਰਾਂ ਕਰ ਲਈਏ ਭਾਵੇਂ, ਬਾਕੀ ਇਹ ਗੱਲ ਹੈਗੀ ਆ ਵੀ ਦਸ ਦੀ ਜੇ ਜੋੜਾ ਹੀ ਕੋਈ ਵੀਰ ਖਰੀਦ ਲੂ ਤੇ ਵੱਛੀਆਂ ਚੰਗੀਆਂ ਵੀਰ ਜੀ।
ਹਾਂਜੀ, ਫਿਰ ਅਠਾਰਾਂ ਹਜ਼ਾਰ ਦਾ। ਠੀਕ ਹੈ ਜੀ।
ਜੇ ਕੋਈ ਸਾਂਭ ਲੂ, ਵੇਖੋ ਕੱਦ ਕਾਠੇ ਵਾਲੀਆਂ ਵਾ, ਸੀਲੀਆਂ ਸੂਲੀਆਂ ਵਾ, ਦੁੱਧ ਵੀ ਹੈਗਾ, ਤੁਹਾਨੂੰ ਪਤਾ ਦੁੱਧ ਵੀ ਦਸ ਕਿਲੋ ਤੋਂ ਥੱਲੇ ਹੈਗਾ।
ਹਾਂਜੀ ਹਾਂਜੀ ਹਾਂਜੀ। ਅੱਛਾ ਸ਼ਾਹ ਜੀ, ਇਹ ਵੱਛੀ ਇਹ ਤੋਕੜ ਗੱਭਣ ਜੀ?
ਹਾਂਜੀ, ਤੋਕੜ ਗੱਭਣ ਜੀ।
ਕਿੰਨੇ ਚਿਰ ਦੀ ਗੱਭਣ ਵੀਰੇ?
ਇਹ ਵੀਰ ਜੀ ਸੱਤਾਂ ਮਹੀਨਿਆਂ ਦੀ ਗੱਭਣ, ਕੱਦ ਕਾਠਾ ਵੇਖੋ ਵੈਟ ਦਾ ਕਿੱਡਾ ਲੱਗਾ ਵਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਇੱਕ ਥੋੜਾ ਚਲੋ ਇਹ ਗੱਲ ਹੈਗੀ ਵੀ ਇਹਦੀ ਕਿਤੇ ਜਮਾਂਦਰੂ ਖਿੱਚ ਪੁੱਤ ਖਿੱਚ, ਜਮਾਂਦਰੂ ਇਹਦੀ ਵੀਰ ਜੀ ਪਾਣੀ ਢਾਤਾ ਤੇ ਜਮਾਂਦਰੂ ਹੀ ਤੁਹਾਨੂੰ ਦੱਸਣ ਦਿਆਂ ਗੱਲ, ਇਹ ਗੱਲ ਹੈਗੀ ਆ ਵੀਰ ਜੀ ਇਹਦੀ ਬਾਚੀ ਨਹੀਂ ਹੈਗੀ ਥੱਲੇ।
ਥੱਲੇ ਵਾਲੀ ਬਾਛੀ ਨਹੀਂ ਹੈਗੀ।
ਹਾਂਜੀ,
ਠੀਕ ਹੈ ਜੀ। ਪੱਠੇ ਪੁੱਠੇ ਦੋਸਤੋ ਐ ਪੂਰੇ ਖਾਂਦੀ ਰਾਜੀ ਜੀ ਪੂਰੀ।
ਪੂਰੇ ਪੂਰੇ ਐ ਪਾਣੀ ਧਾਣੀ ਜੋ ਮੈਂ ਤੋੜ ਕੇ ਪੁੱਤ ਪਰਾਂ ਤੋੜ ਦੇ।
ਹਾਂਜੀ, ਠੀਕ ਹੈ ਜੀ।
ਵੇਖ ਲਓ ਲੰਮੀ ਲੁੰਮੀ ਪੂਰੀ ਵੀਰ ਜੀ ਵੱਡੀ ਆ, ਪੂਰੀ ਵੱਡੀ ਆ ਗਾਂ ਵੇਖੋ ਨਹੀਂ।
ਹਾਂਜੀ ਹਾਂਜੀ। ਲਓ ਜੀ ਦੋਸਤੋ, ਕਰੋ ਚੈੱਕ ਜੀ। ਹਾਂਜੀ।
ਦੁੱਧ ਵੀਰ ਜੀ ਇਹਦੇ ਕੋਲੇ ਹੁਣ ਚਾਰ ਕਿਲੋ।
ਅੱਛਾ ਜੀ।
ਹਾਂਜੀ, ਸੱਤਾਂ ਮਹੀਨਿਆਂ ਦੀ, ਸੱਤਾਂ ਤੋਂ ਟੱਪਣ ਨਹੀਂ ਦਈ ਕਰਮਾਂ ਵਾਲੀ।
ਲਾਇਆ ਵੀਰ ਮੋੜ ਦਾ। ਠੀਕ ਹੈ ਜੀ।
ਹਾਂਜੀ,
ਲੈ ਲੈ ਮੋੜ ਦਾ ਮੋੜ
ਨਹੀਂ ਇੱਥੇ ਕੋਈ ਇੱਥੇ ਲਿਆ ਕੇ ਹੈਂ।
ਇੱਧਰ ਲਿਆਓ ਜੀ ਇੱਥੇ। ਲਓ ਜੀ ਦੋਸਤੋ, ਕਰੋ ਚੈੱਕ ਗਾਂ ਦਾ ਕੱਦ ਕਾਠ।
ਹੂੰ
ਅੱਛਾ ਵੀਰ, ਇਹਦਾ ਮੁੱਲ
ਮੁੱਲ ਵੀਰ ਜੀ ਇਹ ਜਾਂ ਭਾਵੇਂ ਤੀਹ ਕਰ ਲਈਏ, ਭਾਵੇਂ ਅਠਾਈ, ਇਹ ਛੱਬੀ ਹਜ਼ਾਰ ਦੀ ਦੇ ਦਾਂਗੇ ਬੱਚੀ।
ਕਿੰਨਾ ਕੁ ਮਾਨਤਾਨ ਹੋ ਸਕਦਾ?
ਹਾਂਜੀ,
ਮਾਨਤਾਨ ਕਿੰਨਾ ਕੁ ਹੋ ਸਕਦਾ? ਜਾਇਜ਼ ਜਿਹਾ ਮੁੱਲ ਕਰੀਏ।
ਸਾਢੇ ਚੌਵੀ ਦੀ ਦੇ ਦਾਂਗੇ। ਹਾਂ ਨਾ ਚਲੋ ਪੂਰੇ ਤੇਈ ਦੀ ਫਿਰ ਹਾਂ ਨਾ ਹੀ ਆ ਵੀਰ ਜੀ।
ਪੂਰੇ ਤੇਈ ਹਜ਼ਾਰ ਦੀ ਹੋ ਗਈ। ਠੀਕ ਹੈ ਜੀ। ਲਓ ਜੀ ਦੋਸਤੋ, ਪੂਰਾ ਤੇਈ ਹਜ਼ਾਰ, ਸੱਤਾਂ ਮਹੀਨੇ ਦੀ ਗੱਭਣ ਤੇ ਦੁੱਧ ਚਾਰ ਕਿਲੋ।
ਹਾਂ ਪੂਰੇ ਤੇਈ ਦੀ। ਹਾਂ ਹਾਂਜੀ ਹਾਂ।
ਦਸੀਏ ਜਰਸੀ ਬਾਰੇ।
ਇਹ ਵੀਰ ਜੀ ਇਹਦੇ ਅੱਠ ਕਿਲੋ ਦੁੱਧ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਇਹਨੂੰ ਹੋ ਗਏ ਆ ਵੀਰ ਜੀ ਮੇਰੇ ਹਿਸਾਬ ਨਾਲ ਵੀਹ ਵੀਹ ਪੰਜੀ ਦਿਨ ਹੋ ਗਏ ਆ।
ਅੱਛਾ ਜੀ, ਸੂਆ ਪਹਿਲਾ ਸੂਈ।
ਹਾਂਜੀ, ਪਹਿਲਾ ਪਹਿਲਾ ਸੂਆ ਸੂਈ ਆ।
ਬੱਚ
ਉਹ ਬੱਚਾ ਜਿਹਦਾ ਬੱਚਾ ਤੇ ਤੁਹਾਨੂੰ ਦੱਸਣ ਦਿਆਂ ਆਖਰੀ ਸਾਵਾਂ ਤੇ ਲੱਗਦਾ ਮੈਨੂੰ ਪਤਾ ਨਹੀਂ, ਬਾਕੀ ਇਹ ਗੱਲ ਹੈਗੀ ਆ ਤੇ ਹੈਗਾ ਜੀ ਉਸ ਤਰ੍ਹਾਂ, ਪਰ ਪਤਾ ਕੋਈ ਨਹੀਂ ਆ ਵੀ ਪਰਸੋਂ ਦਾ ਪਰਸੋਂ ਦਾ ਦਹਿ ਮਾਰਨੇ ਨੂੰ।
ਲਓ ਜੀ ਦੋਸਤੋ, ਹੈਗਾ ਅਜੇ ਤੇ ਅਜੇ ਤੱਕ ਤੇ ਹੈਗਾ, ਬਾਕੀ ਚਲੋ। ਅੱਛਾ ਜੀ, ਠੀਕ ਹੈ ਜੀ।
ਹਾਂ, ਜਿਹਨੂੰ ਮਾਰ ਗਏ ਉਹ ਤੁਹਾਨੂੰ
ਚਲੋ ਹਾਂਜੀ। ਲਓ ਜੀ ਦੋਸਤੋ, ਕਰੋ ਚੈੱਕ।
ਸੀਲੀਆਂ ਸੂਲੀਆਂ ਪੂਰੀਆਂ।
ਅੱਠ ਕਿਲੋ ਦੁੱਧ ਦੋਸਤੋ ਤਿਆਰ ਜੇ ਮੌਕੇ ਦਾ, ਪਹਿਲਾ ਸੂਆ ਸੂਈ ਹੈ। ਲਓ ਜੀ, ਮੋੜੋ ਜੀ।
ਆ ਲਓ ਜੀ, ਕਰੋ ਚੈੱਕ।
ਉੱਥੇ ਲੈ ਜਾ ਬਾਰੀ।
ਲਓ ਜੀ। ਅੱਛਾ ਵੀਰ ਜੀ, ਇਹਦਾ ਮੁੱਲ ਇਹਦਾ ਮੁੱਲ ਕੀ ਕਰਨਾ?
ਸੀਲ ਥੋੜਾ ਜਿਹਾ ਬਾ। ਹਾਂਜੀ, ਮੁੱਲ ਵੀ ਜੀ ਇਹ ਚਲੋ ਹੁਣ ਉਦਾਂ ਦੇ ਵੱਧ ਕਰਦੇ ਹੁਣ ਬੱਚਾ ਤੁਹਾਨੂੰ ਪਤਾ ਚੜਾਈਆਂ ਚ।
ਹੂੰ
ਇਹ ਸਤਾਈ ਹਜ਼ਾਰ ਦੀ ਦੇ ਦਈਏ ਵੀਰ ਜੀ।
ਕਿੰਨਾ ਕਮਾਨ ਤਣਾ ਸਕਦਾ?
ਮਾਨ ਇਹ ਗੱਲ ਹੈਗੀ ਹਾਂ ਨਾ ਹੀ ਫਿਰ ਛੱਬੀ ਦੀ ਕਰ ਦਈਏ।
ਪੰਜੀ ਦੀ ਕਰਦੀ, ਛੱਬੀ ਦੀ ਕਰੀ।
ਨਹੀਂ ਪੰਜੀ ਦੀ ਨਾ ਕਰੀਏ, ਜਾਂ ਛੱਬੀ ਪੂਰੇ ਦੀ ਛੱਬੀ ਦੀ ਕਰੀਏ। ਬੱਚੀ ਚੰਗੀ ਆ ਵੇਖੋ, ਸੱਜਰਾ ਸਾਰਾ ਕੁਛ ਪ੍ਰੂਫ ਆ, ਬੱਚਾ ਕਿਸੇ ਨੇ ਕਰਨਾ। ਬੰਦ ਬੰਦੇ ਬੰਦੇ ਹੈਂ ਬੰਦੇ ਉੱਥੇ ਕੋਈ ਨਹੀਂ ਆ ਬੰਦੇ।
ਲਓ ਜੀ ਦੋਸਤੋ, ਕਰੋ ਚੈੱਕ। ਛੱਬੀ ਹਜ਼ਾਰ ਦੋਸਤੋ ਰੇਟ ਹੋ ਗਿਆ ਜੀ ਪੂਰਾ। ਅੱਠ ਕਿਲੋ ਦੁੱਧ ਹੋਊਗਾ ਤੇ ਦਰਮਿਆਨਾ ਕੱਦ ਹੋਊਗਾ ਜੀ।
ਹਾਂ ਹਾਂ ਹਾਂ
ਠੀਕ ਹੈ ਜੀ। ਅੱਛਾ ਜੀ, ਦੱਸੀ ਇਹਦੇ ਬਾਰੇ। ਸੂਈ ਗਾਂ ਵੀ ਜੀ?
ਇਹ ਸੂਈ ਆ ਵੀਰ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਵੀਰ ਜੀ ਡੇਢ ਤੋਂ ਦੋ ਕੁ ਮਹੀਨੇ ਹੋ ਗਏ ਹੋਣਗੇ।
ਅੱਛਾ ਜੀ,
ਹਾਂ, ਢਾਈ ਵੀ ਚਲੋ ਇਹ ਹੋ ਸਕਦੇ। ਉਹਨਾਂ ਤੇ ਆਪਾਂ ਨੂੰ ਆਖਿਆ ਵੀ ਦੋ ਕੁ ਮਹੀਨੇ ਹੋਏ ਆ। ਚਲੋ ਦੁੱਧ ਵੀ ਜਿਹੜਾ ਵਾ ਮੰਨ ਲਓ ਸੋਹਣਾ ਵਾ ਕਰਮਾਂ ਵਾਲੀ ਕੋਲੇ।
ਕਿੰਨਾ ਦੁੱਧ ਦੇਣਾ?
ਇਹ ਨਾ ਹੁਣ ਵੀਰ ਜੀ ਦੁੱਧ ਜਿਹੜਾ ਹੋਊਗਾ ਇਹਦੇ ਕੋਲੇ ਗਿਆਰਾਂ ਬਾਰਾਂ ਕਿਲੋ, ਗਿਆਰਾਂ ਬਾਰਾਂ ਕਿਲੋ।
ਗਿਆਰਾਂ ਬਾਰਾਂ ਕਿਲੋ। ਸੂਆ ਕਿੰਨਾ ਸੂਈ ਹੈ?
ਇਹ ਗੱਲ ਹੈਗੀ ਵੀਰ ਜੀ। ਹੂੰ ਇਹ ਸੂਆ ਵੀਰ ਜੀ ਤੀਜਾ ਹੋਊਗੀ।
ਸੂਆ ਕਿੰਨਾ ਸੂਈ? ਤੀਜਾ ਸੂਆ ਦੋਸਤੋ ਸੂਈ ਹੈ।
ਹਾਂਜੀ ਹਾਂਜੀ ਬਾਕੀ ਇਹ ਗੱਲ ਹੈਗੀ ਚਲੋ ਗਾਂ ਇਹ ਆ ਨਵੀਂ ਆ।
ਗਿਆਰਾਂ ਬਾਰਾਂ ਕਿਲੋ ਦੁੱਧ ਹੋਊਗਾ ਜੀ।
ਇਹ ਨਾ ਵੀਰ ਜੀ ਤੁਹਾਨੂੰ ਦੱਸਦਿਆਂ ਦੁੱਧ ਤੇ ਤੇਰਾਂ ਚੌਦਾਂ ਕਿਲੋ ਹੀ ਹੈਗਾ ਸੀ।
ਹੂੰ
ਇਹਨਾਂ ਨੂੰ ਤੁਹਾਨੂੰ ਦੱਸਣ ਦਿਆਂ ਕੋਈ ਚਿੱਚੜ ਬੜਾ ਸੀ, ਕਿਸੇ ਨੇ ਵੇਖਿਆ ਹੀ ਨਹੀਂ ਵਿਚਾਰੀ ਨੂੰ ਇਹਦੇ ਵੱਲ ਹੈਂ।
ਲਓ ਜੀ, ਮੋੜੋ ਜੀ। ਹਾਂਜੀ, ਠੀਕ ਹੈ।
ਉਹ ਇੱਕ ਇਹਨੂੰ ਅਸੀਂ ਟੀਕਾ ਲਾਤਾ ਤੇ ਇੱਕ ਦਵਾਈ ਮਲਤੀ, ਉਹਦਾ ਕਰਕੇ ਨਾ ਇਹ ਕਰਮਾਂ ਵਾਲੀ ਤੜਫਦੀ ਜੀ ਬੜਾ ਰਹੀ ਦਿਹਾੜੀ ਦਾ ਹੈਂ, ਤੇ ਬਹੁਤ ਜ਼ਿਆਦਾ ਚਿੱਚੜੇ ਤੇ ਹੁਣ ਨਹੀਂ ਆ ਵੇਖੋ ਕਿਤੇ ਮਾਸਾ ਨਹੀਂ ਤੁਹਾਨੂੰ ਮੈਂ ਦੱਸਣ ਦਿਆਂ।
ਉਹਦਾ ਦੁੱਧ। ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਨਹੀਂ, ਹੁਣ ਤਾਂ ਸਫਾਈ ਹੈ ਪੂਰੀ, ਹੈ ਨਾ?
ਤੇ ਹਿਸਾਬ ਲਾ ਲਓ ਵੀ ਉਹ ਜਿਸ ਤਰ੍ਹਾਂ ਇੱਥੇ ਖਲੋਤੀ ਆ ਨਾ, ਇੱਥੋਂ ਮੁਸ਼ਕ ਆਉਂਦਾ ਸੀ ਇੱਥੋਂ ਗੋਹੇ ਦਾ, ਹਿਸਾਬ ਲਾ ਲਓ।
ਹਾਂ, ਅੱਛਾ ਜੀ, ਠੀਕ ਹੈ ਜੀ।
ਏਡੀ ਕਿਸੇ ਨੇ ਨਵਾਈ ਨਹੀਂ ਕਰ ਬੇਕਰ, ਮੰਨ ਲਾ ਇਹ ਗੱਲ ਹੈਗੀ ਮੰਨ ਲਾ ਜਿਆਦੀ ਵਿਚਾਰੀ ਬੇਕਰਕੀ ਹੈਂ।
ਚਲੋ, ਕੀ ਮੁੱਲ ਕਰਨਾ ਵੀਰ ਦਾ ਇਹਦਾ ਮੁੱਲ?
ਮੁੱਲ ਵੀਰ ਜੀ ਇਹਦਾ ਛੱਤੀ ਹਜ਼ਾਰ ਰੁਪਈਆ ਤੇ ਹਾਂ ਨਾ ਬੱਤੀ ਦੀ ਦੇ ਦਿੱਤੀ ਹੈਂ।
ਹੂੰ ਤੀਹ ਹਜ਼ਾਰ ਦੀ ਨਹੀਂ ਕਰਦੀ? ਤੀਹ ਦੀ ਨਹੀਂ ਹੁੰਦੀ।
ਵੇਲਾ ਜੇ ਤੀਹ ਦੀ ਆ, ਤੀਹ ਦੀ ਆ ਵੈੜ ਉਤਰਾ ਇਹ ਗੱਲ ਹੈਗੀ ਆ ਦੁੱਧ ਵਾਲੀ ਆ।
ਲਓ ਜੀ ਦੋਸਤੋ, ਤੀਹ ਹਜ਼ਾਰ ਹੋ ਗਿਆ ਜੀ ਪੂਰਾ। ਦੁੱਧ ਦਸ ਬਾਰਾਂ ਕਿਲੋ ਹੋਊਗਾ ਜੀ ਮੌਕੇ ਦਾ।
ਹਾਂ
ਤੇ ਇਸ ਤੋਂ ਅੱਗੇ ਆਹ ਗਾਂ ਵੱਡੀ ਹੋਣੀ।
ਹੈਂ
ਲਓ ਜੀ, ਹਾਂਜੀ, ਦੱਸੋ ਵੀਰ ਜੀ,
ਇਹ ਵੀਰ ਜੀ ਦੂਜਾ ਸੂਆ ਸੂਈ ਆ ਪੰਦਰ।
ਕਿਹੜੀ ਬਰੀਡ ਹੈ ਜੀ ਇਹ?
ਇਹ ਵੀਰ ਜੀ ਆਪਣੀ ਰਾਠੀ ਤੇ ਸ਼ਾਹੀ ਆਰ ਦਾ ਕ੍ਰੋਸ ਆ।
ਰਾਠੀ ਤੇ ਸਾਹੀਵਾਲ ਆਉਂਦੀ ਹੈ ਨਾ?
ਹਾਂਜੀ, ਦੂਜਾ ਦੂਜਾ ਸੂਆ ਸੂਈ ਵੱਛਾ ਮਗਰ ਆ।
ਦੂਜਾ ਸੂਆ ਸੂਈ,
ਦੁੱਧ ਵੀਰ ਜੀ ਪੰਦਰਾਂ ਚੌਦਾਂ ਕਿਲੋ ਇਹਦੇ ਕੋਲੇ ਮੇਰੇ ਦੁੱਧ ਤਿਆਰ ਆ, ਪੰਦਰਾਂ ਤੋਂ ਬਾਹਰ ਹੀ ਆ।
ਇਹਦੇ ਮਗਰ ਬੱਚਾ ਜੀ। ਠੀਕ ਹੈ ਜੀ, ਕੱਢੋ ਜੀ ਬਾਹਰ ਨੂੰ ਮੁੜੇ।
ਹਾਂ
ਲਓ ਜੀ ਦੋਸਤੋ, ਸਾਹੀਵਾਲ ਤੇ ਰਾਠੀ ਦੇ ਨਾਲ ਕ੍ਰੋਸ ਸੰਗ ਰੱਖਦੀ, ਰਾਜਸਥਾਨ ਦੀ ਬਰੀਡ ਹੈ। ਆ ਲਓ ਜੀ, ਕਰੋ ਚੈੱਕ। ਚੌਦਾਂ ਪੰਦਰਾਂ ਕਿਲੋ ਦੁੱਧ ਮੌਕੇ ਦਾ ਹੋਊਗਾ ਜੀ। ਲਓ ਜੀ,
ਵਧੀਆ ਵੀਰ ਜੀ, ਮੇਰੇ ਹਿਸਾਬ ਨਾਲ ਸਾਢੇ ਸਾਢੇ ਸੱਤ ਅੱਠ ਕਿਲੋ ਡੰਗ ਦਾ ਦੁੱਧ ਹੈਗਾ ਹੁਣ ਵੀਰ ਜੀ ਇਹਦੇ ਕੋਲ।
ਆ ਜਾਓ ਜੀ, ਲੈ ਮੋੜ ਦੋ। ਠੀਕ ਹੈ ਜੀ।
ਹਾਂ ਤੇ
ਲਓ ਜੀ, ਕਰੋ ਚੈੱਕ। ਇਹਦਾ ਵੀਰ ਮੁੱਲ?
ਮੁੱਲ ਵੀ ਜੀ ਇਹਦਾ ਭਾਵੇਂ ਪੰਜਾਹ ਪਚਵੰਜਾ ਜੋ ਮਰਜ਼ੀ ਕਰ ਲਈਏ, ਇਹ ਹਾਂ ਨਾ ਗਾਂ ਦੇ ਦਾਂਗੇ ਵੀਰ ਜੀ ਛਿਆਲੀ ਹਜ਼ਾਰ ਦੀ।
ਛਿਆਲੀ ਹਜ਼ਾਰ ਦੀ।
ਛਿਆਲੀ ਹਜ਼ਾਰ ਦੀ ਬੈਠ ਦੇ ਦਾਂਗੇ।
ਕਿੰਨਾ ਕੁ ਮਾਨ ਤਾਣਾ ਸਕਦਾ ਜੀ?
ਮਾਨ ਤਾਣੇ ਤੇ ਚੋਂ ਛੋੜ ਛੱਪਾ ਹੀ ਹੋਣਾ ਵੀਰ ਜੀ।
ਪੰਤਾਲੀ ਹਜ਼ਾਰ ਕਰਦੀ ਪੂਰਾ?
ਹਾਂ, ਦੁੱਧ ਸੋਹਣਾ ਵਾ ਕਰਮ ਵਾਲੀ ਕੋਲੇ, ਭਾਵੇਂ ਦੋ ਡੰਗ ਚੋ ਕੇ।
ਪੰਤਾਲੀ ਕਰਦੀ ਪੂਰਾ?
ਹੈਂ, ਜਾਂ ਪੰਤਾਲੀ।
ਲਓ ਜੀ ਦੋਸਤੋ, ਪੰਤਾਲੀ ਹਜ਼ਾਰ ਹੋਗਾ ਜੀ, ਤੋਂ ਕੋਈ ਥੋੜਾ ਬੜਾ ਛੋੜ ਛੱਪਾ ਮਾਨਤਾਨ ਹੋਊਗਾ ਜੀ ਜ਼ਰੂਰ।
ਹਾਂਜੀ।
ਛੇ ਨਗ ਗਾਵਾਂ ਦੇ ਵਿੱਚ ਦਿਖਾਏ ਤੇ ਛੇ ਨਗ ਦੋਸਤੋ ਸੂਏ ਸਵਾਏ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਝੰਡਾ ਸਿੰਘ ਨਾਮ ਹੈ ਵੀਰ ਦਾ ਦੋਸਤੋ। ਫੋਨ ਨੰਬਰ ਵੀਰ ਜੀ ਇੱਕ ਵਾਰੀ ਫੇਰ ਬੋਲ ਦਿਓ ਆਪਣਾ।
ਫੋਨ ਨੰਬਰ ਹੈਗਾ ਵੀਰ ਜੀ ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ।
ਠੀਕ ਹੈ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।